ਲਓ ਵੀ ਮਿੱਤਰੋ, Poh Ridhi Mag Khadi, Poh Ridhi Mag Khadi ਮਤਲਬ ਖਿਚੜੀ। ਆਪਾਂ ਅੱਜ ਖਿਚੜੀ ਤੇ ਗੱਲ ਕਰਾਂਗੇ। ਅੱਜ ਆਪਾਂ ਖਾਂਦੇ ਆ Poh Ridhi Mag Khadi ਮਤਲਬ ਖਿਚੜੀ। ਆ ਜਿਹੜੀ ਖਿਚੜੀ ਬਣ ਚੁੱਕੀ ਆ ਤੇ ਹੁਣ ਆਪਾਂ ਜਿਹੜਾ ਤੁਹਾਨੂੰ ਦਿਖਾਉਣੇ ਆ ਜਿਹੜੀ ਖਿਚੜੀ, ਆਹ ਵੇਖੋ ਕਿਆ ਬਾਤ ਹੈ। ਇਹ ਰਾਤ ਧਰੀ ਸੀ, ਆਹ ਵੇਖੋ ਚੁੱਲ੍ਹੇ 'ਚ। ਹੁਣ ਇੱਧਰ ਜਿਹੜਾ ਅਸਮਾਨ ਆ, ਦਿਨ ਚੜ੍ਹ ਗਿਆ, ਮਾਘ ਦੀ ਪਹਿਲੀ ਆ, ਤੁਹਾਨੂੰ ਮਾਘੀ ਦੀਆਂ ਵਧਾਈਆਂ। ਉੱਥੇ ਜਿਹੜੇ ਆਪਣੇ ਚਾਲੀ ਮੁਕਤੇ ਆ, ਜਿਨ੍ਹਾਂ ਨੇ ਖਿਦਰਾਣੇ ਸ਼ਹਿਰ ਦਾ ਨਾਂ ਮੁਕਤਸਰ ਕਰਵਾਇਆ ਆਪਣੀ ਸ਼ਹਾਦਤਾਂ ਦੇ ਕੇ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਮੁਕਤਿਆਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹੋਏ ਵਾਹਿਗੁਰੂ ਦੇ ਭਾਣੇ 'ਚ ਅੱਜ ਆਪਾਂ ਜਿਹੜਾ ਹੈਗਾ ਉਹ ਖਿਚੜੀ, ਜਿਹੜੀ ਪੰਜਾਬੀ ਰਵਾਇਤੀ ਖਾਣੇ ਦਾ ਅਹਿਮ ਹਿੱਸਾ ਹੈ, ਖਿਚੜੀ, Poh Ridhi Mag Khadi Khichdi ਦਾ ਅੱਜ ਸਾਡੇ ਖਾਣੇ 'ਚ ਹੀ ਬਹੁਤ ਮਹੱਤਵ ਹੈ, ਸਿਹਤ ਲਈ ਵੀ ਬੜੀ ਵਧੀਆ ਹੈ। ਤੇ ਅੱਜ ਜਿਹੜੀ ਇਹ ਹਰੇਕ ਪੰਜਾਬੀ ਜਿਹੜਾ ਉਹ ਇਸ ਨੂੰ ਪਹਿਲ ਦਿੰਦਾ ਖਾਣ ਨੂੰ। ਆਹ ਵੇਖੋ ਤੁਸੀਂ ਹੁਣ ਜਿਹੜੀ ਮੋਠਾਂ ਦੀ ਖਿਚੜੀ, ਕਿਆ ਬਾਤ ਆ, ਛੰਨਾ ਭਰ ਕੇ ਆਪਾਂ ਖਾਂਦੇ, ਤੇ ਤੁਸੀਂ ਵੀ ਖਾਓ ਤੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ, ਇਸ਼ਨਾਨ ਕਰੋ ਤੇ ਗੁਰਦੁਆਰਾ ਸਾਹਿਬ ਜਾ ਕੇ ਜਿਹੜਾ ਦਰਸ਼ਨ ਮੇਲੇ ਕਰੋ। ਫਿਰ ਇਸ ਦੇ ਬਾਰੇ ਆਪਾਂ ਖੁੱਲ੍ਹਾ ਲੰਬੀਆਂ ਬਾਤਾਂ ਚੀਤਾਂ ਕਰਾਂਗੇ। ਅੱਜ ਸਿਰਫ Poh Ridhi Mag Khadi। ਥਾਲਾ ਤਿਆਰ ਹੋ ਚੁੱਕਾ ਹੈ। ਆਓ ਵੀ ਆਪਾਂ ਹੁਣ Poh Ridhi Mag Khadi Khichdi ਦਾ ਆਨੰਦ ਲਈਏ। ਕੁਝ ਲੋਕ ਜਿਹੜੇ ਹੈਗੇ ਆ ਉਹ ਇਸ ਨੂੰ ਦਹੀਂ ਨਾਲ ਖਾਂਦੇ ਆ, ਕੁਝ ਦੁੱਧ ਨਾਲ, ਤਰ੍ਹਾਂ ਤਰ੍ਹਾਂ ਦੇ ਜਿਹੜੇ ਸ਼ੌਕੀਨ ਆ ਉਹ ਆਪਣੀ ਖਿਚੜੀ ਨੂੰ ਉਸ ਰੂਪ 'ਚ ਖਾਂਦੇ ਆ। ਤੇ ਆਪਾਂ ਨਾਲ ਲਿਆ ਦਹੀਂ ਤੇ ਠੰਡੀ ਠੰਡੀ ਖਿਚੜੀ, ਠੰਡਾ ਠੰਡਾ ਦਹੀਂ, ਕਿਆ ਬਾਤ ਹੈ। ਆਪਾਂ ਵੀ ਨਜ਼ਾਰਾ ਲੈ ਕੇ ਵੇਖਦੇ ਹਾਂ। ਹੂੰ ਹੂੰ ਕਿਆ ਬਾਤ ਹੈ ਮਿੱਤਰੋ, ਨਜ਼ਾਰਾ ਆ ਗਿਆ। ਤੁਸੀਂ ਵੀ Poh Ridhi Mag Khadi Khichdi ਨੂੰ ਜ਼ਰੂਰ ਤਰਜੀਹ ਦਿਓ, ਖਾਓ। ਤੇ ਆਪਾਂ ਲੋਹੜੀ ਮਾਘੀ ਦਾ ਜਿਹੜਾ ਇਹ ਰਵਾਇਤੀ ਖਾਣਾ Poh Ridhi Mag Khadi, ਉਹਦਾ ਆਨੰਦ ਲੈ ਰਹੇ ਹਾਂ। ਉੱਥੇ ਆਪਾਂ ਚਾਲੀ ਮੁਕਤਿਆਂ ਨੂੰ, ਜਿਨ੍ਹਾਂ ਦੇ ਸ਼ਹਾਦਤਾਂ ਕਰਕੇ ਜਿਹੜਾ ਖਿਦਰਾਣੇ ਢਾਬ ਦਾ ਨਾਂ ਸ਼੍ਰੀ ਮੁਕਤਸਰ ਸਾਹਿਬ ਪਿਆ ਸੀ, ਉਹਨਾਂ ਨੂੰ ਵੀ ਯਾਦ ਕਰੀਏ। ਲੋਹੜੀ ਮਾਘੀ ਦੀਆਂ ਤੁਹਾਨੂੰ ਮੁਬਾਰਕਾਂ ਤੇ ਉਹਨਾਂ ਚਾਲੀ ਮੁਕਤਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ। ਉਹਨਾਂ ਨੂੰ ਚੇਤੇ ਕਰਦੇ ਹੋਏ ਆਪਾਂ ਵੀ ਆਓ ਆਪਾਂ ਵੀ ਬਦਾਵੇ ਪਾੜੀਏ ਤੇ ਗੁਰੂ ਨਾਲ ਟੁੱਟੀ ਗੰਢੀਏ, ਇਹਦਾ ਵੀ ਗੁਰੂ ਦੇ ਪੱਕੇ ਸਿੱਖ ਬਣੀਏ, ਬਾਣੀ ਦੇ ਧਾਰਨੀ ਬਣੀਏ, ਅੰਮ੍ਰਿਤ ਛਕ ਗੁਰੂ ਦੇ ਸਿੰਘ ਸਜੀਏ ਅਤੇ ਸਾਰੀ ਉਮਰ ਸਿੱਖਦੇ ਰਹੀਏ ਅਤੇ ਸਾਫ ਸੁਥਰਾ ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਇਹੋ ਹੀ ਅੱਜ ਦੇ ਸ਼ੁਭ ਦਿਹਾੜੇ ਤੇ ਆਪਾਂ ਪ੍ਰਣ ਕਰਦੇ ਹੋਏ ਚਾਲੀ ਮੁਕਤਿਆਂ ਨੂੰ ਪ੍ਰਣਾਮ ਕਰੀਏ ਤੇ ਆਪਣੇ ਜੀਵਨ ਨੂੰ ਰੁਸ਼ਨਾਉਣ ਲਈ, ਅੱਛਾ ਬਣਾਉਣ ਲਈ, ਤਰੱਕੀਆਂ ਕਰਨ ਲਈ ਆਪਣਾ ਪ੍ਰਣ ਕਰਦੇ ਹੋਏ ਅੱਗੇ ਕਦਮ ਵਧਾਈਏ ਤੇ ਹੁਣ ਆਪਾਂ ਲੈਨੇ ਆ ਛੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।